ਹਾਂਜੀ, ਅੱਜ ਆਪਾਂ ਸੈਂਤੀ ਇੰਚ ਸਲਵਾਰ ਦੀ ਕਟਿੰਗ ਕਰਨ ਲੱਗੇ ਹਾਂ। ਠੀਕ ਹੈ ਜੀ। ਚਾਰ ਇੰਚ ਆਪਾਂ ਉੱਪਰ ਬੈਲਟ ਦਾ ਛੱਡ ਕੇ ਸੈਂਤੀ ਇੰਚ ਦਾ ਨਿਸ਼ਾਨ ਲਗਾ ਲੈਣਾ। ਇਹ ਆਪਾਂ ਸਲਵਾਰ ਦੇ ਮੂਹਰਲੇ ਪੱਲਿਆਂ ਦੀ ਕਟਾਈ ਕਰਨ ਲੱਗੇ ਹਾਂ ਜੀ, ਤੇ ਕੱਪੜੇ ਨੂੰ ਆਪਾਂ ਡਬਲ ਫੋਲਡ ਕੀਤਾ ਤੇ ਸੈਂਤੀ ਇੰਚ ਦਾ ਨਿਸ਼ਾਨ ਲਗਾ ਕੇ ਛੇ ਇੰਚ ਦਾ ਆਪਣਾ ਪੌਂਚਾ ਹੈ ਜੀ, ਤੇ ਬਾਰਾਂ ਇੰਚ ਦਾ ਆਪਾਂ ਨਿਸ਼ਾਨ ਲਗਾ ਲੈਣਾ। ਇਸ ਤਰ੍ਹਾਂ ਬਾਰਾਂ ਬਾਰਾਂ ਇੰਚ ਦੇ ਆਪਾਂ ਪੂਰੇ ਪੱਲੇ ਤੇ ਨਿਸ਼ਾਨ ਲਗਾ ਲੈਣਾ ਹੈ, ਤੇ ਉਸ ਤੋਂ ਬਾਅਦ ਇਸ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਲੈਣਾ ਹੈ। ਇਹ ਮੂਹਰਲੇ ਪੱਲੇ ਦੀ ਮਾਰਕਿੰਗ ਹੋ ਗਈ। ਉਸ ਤੋਂ ਬਾਅਦ ਦੋ ਇੰਚ ਦਾ ਇੱਧਰ ਮਾਰਕ ਲਗਾ ਕੇ ਤੇ ਦਸ ਇੰਚ ਦਾ ਆਪਾਂ ਆਸਣ ਰੱਖ ਲੈਣਾ। ਦਸ ਇੰਚ ਦਾ ਆਸਣ ਰੱਖ ਕੇ ਦੋ ਇੰਚ ਦਾ ਇੱਧਰ ਮਾਰਕ ਲਗਾ ਕੇ ਤੇ ਉਹ ਕੁੰਦੇ ਵਾਲੇ ਮਾਰਕ ਨੂੰ ਬਿਲਕੁਲ ਬਰਾਬਰ ਕਰ ਲੈਣਾ ਨਿਸ਼ਾਨ ਲਗਾ ਕੇ। ਤੇ ਉਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਲੈਣੀ ਨਿਸ਼ਾਨਾਂ ਦੇ ਨਾਲ ਨਾਲ। ਜਿਸ ਤਰੀਕੇ ਨਾਲ ਆਪਾਂ ਨਿਸ਼ਾਨ ਲਗਾਏ ਆ, ਉਹਨਾਂ ਦੇ ਨਿਸ਼ਾਨਾਂ ਦੇ ਉੱਪਰ ਉੱਪਰ ਹੀ ਕਟਿੰਗ ਕਰ ਲੈਣੀ ਹੈ। ਬਿਲਕੁਲ ਸਿੰਪਲ ਸਲਵਾਰ ਹੈ ਜੀ, ਨਾਲੇ ਘੇਰ ਵੀ ਵਧੀਆ ਬਣ ਜਾਂਦਾ ਤੇ ਢਾਈ ਮੀਟਰ ਕੱਪੜਾ। ਇਹ ਮੂਹਰਲੇ ਪੱਲਿਆਂ ਦੀ ਕਟਾਈ ਹੋ ਗਈ। ਉਸ ਤੋਂ ਆਪਾਂ ਉਸ ਤੋਂ ਬਾਅਦ ਆਪਾਂ ਇਹ ਕੁੰਦਿਆਂ ਨੂੰ ਦੂਜੇ ਕੁੰਦਿਆਂ ਦੇ ਉੱਪਰ ਰੱਖ ਕੇ ਇਸੇ ਤਰੀਕੇ ਨਾਲ ਹੀ ਕਟਿੰਗ ਕਰ ਲੈਣੀ ਹੈ। ਤੇ ਐਕਸਟਰਾ ਕੱਪੜੇ ਨੂੰ ਆਪਾਂ ਕੱਟ ਕਰ ਦੇਣਾ। ਉਸ ਤੋਂ ਬਾਅਦ ਆਪਾਂ ਬੈਲਟ ਦੀ ਕਟਿੰਗ ਕਰਨੀ ਆ। ਐਕਸਟਰਾ ਜੋ ਕੱਪੜਾ ਸਤਾਈ ਇੰਚ ਦੀ ਆਪਣੀ ਬੈਲਟ ਹੈ ਜੀ, ਤੇ ਅੱਠ ਅੱਠ ਇੰਚ ਦੇ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਗਾ ਲੈਣੇ ਆ। ਤੁਸੀਂ ਸਾਢੇ ਸੱਤ ਵੀ ਲਗਾ ਸਕਦੇ ਹੋ। ਸਤਾਈ ਇੰਚ ਬੈਲਟ ਤਿਆਰ ਹੈ, ਅਠਾਈ ਇੰਚ ਤੇ ਆਪਾਂ ਨਿਸ਼ਾਨ ਲਗਾ ਲੈਣਾ, ਇੱਕ ਇੰਚ ਐਕਸਟਰਾ। ਤੇ ਉਸ ਤੋਂ ਬਾਅਦ ਆਪਾਂ ਬੈਲਟ ਦੀ ਵੀ ਕਟਿੰਗ ਕਰ ਦੇਣੀ ਹੈ। ਇਹ ਢਾਈ ਮੀਟਰ ਕੱਪੜਾ ਹੈ ਜੀ, ਇਹਦਾ ਅਰਜ ਥੋੜ੍ਹਾ ਜ਼ਿਆਦਾ। ਇਹ ਦੇਖੋ ਜੀ, ਸਲਵਾਰ ਦੀ ਕਟਿੰਗ ਹੋ ਚੁੱਕੀ ਆ। ਇਸ ਤਰੀਕੇ ਨਾਲ ਤੁਸੀਂ ਵੀ ਸਲਵਾਰ ਦੀ ਕਟਿੰਗ ਕਰ ਸਕਦੇ ਹੋ। Thank you.